ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਆਪਾਂ ਕਰਾਂਗੇ ਛੇਵੀਂ ਦਾ ਪੈਸ ਨਾਲ ਸੰਬੰਧਿਤ ਫਾਈਨਲ ਪੇਪਰ ਹੱਲ, ਜਿਹੜਾ 11 ਤਰੀਕ ਨੂੰ ਹੋਇਆ ਸੀ। ਇਹਦੇ ਵਿੱਚ ਤੁਸੀਂ ਆਪਣੇ ਕੁਐਸਚਨ ਹੱਲ ਕਰਕੇ ਵੇਖੇ ਹੋਣਗੇ, ਮੈਨੂੰ ਉਮੀਦ ਹੈ ਤੁਹਾਡੇ ਸਹੀ ਵੀ ਹੋਣਗੇ, ਪਰ ਆਪਾਂ ਫਿਰ ਵੀ ਦੇਖਦੇ ਹਾਂ। ਤੁਸੀਂ ਆਪਣੇ ਆਨਸਰ ਜਿਹੜੇ ਦਿੱਤੇ ਸੀ ਉਹਨਾਂ ਦਾ ਮਿਲਾਨ ਜ਼ਰੂਰ ਕਰਨਾ ਵੀ ਤੁਹਾਡੇ ਆਨਸਰ ਸਹੀ ਹਨ। ਫਸਟ ਕੁਐਸਚਨ, ਸੰਖਿਆ 0 ਦਾ ਪਿਛੇਤਰ ਕੀ ਹੋਏਗਾ? ਕੀ ਹੋਏਗਾ ਬੇਟਾ ਜੀ? -1 ਹੋਏਗਾ। 0 ਦਾ ਪਿਛੇਤਰ -1 ਹੋਏਗਾ। ਠੀਕ ਹੈ। ਅਗਲਾ ਕੁਐਸਚਨ, ਰਸ਼ਮੀ ਨੇ ਸੋਮਵਾਰ ਨੂੰ ਆਪਣੇ ਬੈਂਕ ਖਾਤੇ ਵਿੱਚ 4370 ਰੁਪਏ ਜਮ੍ਹਾਂ ਕਰਵਾਏ। ਮੰਗਲਵਾਰ ਨੂੰ 2875 ਰੁਪਏ ਉਸੇ ਖਾਤੇ ਵਿੱਚੋਂ ਨਿਕਲਵਾ ਲਏ। ਅਗਲੇ ਦਿਨ ਫਿਰ ਉਸਨੇ ਉਸੇ ਖਾਤੇ ਵਿੱਚ 1550 ਰੁਪਏ ਜਮ੍ਹਾਂ ਕਰਵਾਏ। ਵੀਰਵਾਰ ਉਸਦੇ ਬੈਂਕ ਖਾਤੇ ਵਿੱਚ ਕਿੰਨੇ ਰੁਪਏ ਸਨ? ਪਹਿਲਾਂ ਉਹਨੇ ਜਮ੍ਹਾਂ ਕਰਵਾਏ, ਉਹ ਉਹਦੇ ਜਮ੍ਹਾਂ ਹੋ ਜਾਣਗੇ। ਮੈਂ ਲਿਖ ਰਿਹਾ ਹਾਂ 4375 ਰੁਪਏ ਜਮ੍ਹਾਂ ਕਰਾਏ, ਪਲੱਸ ਹੋ ਗਏ ਵਿੱਚ ਜਾ ਕੇ ਉਹ। ਫਿਰ ਉਹਨੇ 2875 ਕਢਵਾ ਲਏ, ਤਾਂ ਉਹ ਵਿੱਚੋਂ ਤਾਂ ਇਹ ਕਰਵਾਏ ਸੀ ਜਮ੍ਹਾਂ 4370, 2875 ਵਿੱਚੋਂ ਉਹਨੇ ਕਢਵਾਏ ਸੀ, ਤਾਂ ਉਹ ਵਿੱਚੋਂ ਨਿਕਲ ਜਾਣਗੇ। ਇਹਨੂੰ ਆਪਾਂ ਘਟਾ ਦਈਏ, 10 'ਚੋਂ 5 ਕੱਢੇ 5, 16 'ਚੋਂ 7 ਕੱਢਾਂਗੇ 9 ਬਣ ਜਾਏਗਾ ਇੱਥੇ, 12 'ਚੋਂ 8 ਕੱਢਾਂਗੇ 4, ਇੰਨਾ ਬਣ ਜਾਏਗਾ। ਇੰਨੇ ਰੁਪਈਏ ਬਚ ਗਏ। ਪਹਿਲਾਂ ਉਹ ਜਮ੍ਹਾਂ ਕਰਵਾਏ ਸੀ ਇਹਨੇ, ਆਹ ਇਹ ਜੁੜ ਗਏ ਵਿੱਚ, ਇਹ 2875 ਕਢਵਾ ਲਏ ਸੀ ਤਾਂ ਇਹ ਵਿੱਚੋਂ ਘੱਟ ਗਏ, ਤਾਂ ਹੁਣ 1495 ਬਚ ਗਏ। ਫਿਰ ਕੀ ਕੀਤਾ ਉਹਨੇ? 1550 ਰੁਪਈਏ ਫੇਰ ਜਮ੍ਹਾਂ ਕਰਵਾਤੇ। ਠੀਕ ਹੈ, ਹੁਣ ਦੇਖੋ ਇਹ ਜੁੜਨਗੇ ਕਿਉਂਕਿ ਇਹ ਜਮ੍ਹਾਂ ਕਰਵਾਏ। 5, 9 ਤੇ 5 14, ਇੱਕ ਆਇਆ ਅਸਲ 5 ਤੇ 4 9 ਤੇ 1 10, 1 ਤੇ 1 2 ਤੇ 1 3, ਤਾਂ 3045 ਰੁਪਏ ਹੁਣ ਉਹਦੇ ਖਾਤੇ ਦੇ ਵਿੱਚ ਹੋਣਗੇ ਵੀਰਵਾਰ ਨੂੰ। ਕਿਹੜੀ ਆਪਸ਼ਨ ਸਹੀ ਬਣਨੀ ਸੀ ਬੇਟਾ? ਤੀਜੀ ਆਪਸ਼ਨ। ਦਸ਼ਮਲਵ ਸੰਖਿਆ 5.0378 ਵਿੱਚ ਅੰਕ 7 ਦਾ ਸਥਾਨਕ ਮੁੱਲ ਹੈ। ਸਥਾਨਕ ਮੁੱਲ ਕੀ ਹੈ ਅੰਕ 7 ਦਾ? ਜਿਹੜੇ ਦਸ਼ਮਲਵ ਤੋਂ ਬਾਅਦ ਵਾਲੇ ਅੰਕ ਨੇ ਬੇਟਾ, ਇੱਧਰਲੇ ਪਾਸੇ ਵਾਲੇ, ਠੀਕ ਹੈ, ਇੱਧਰਲੇ ਪਾਸੇ ਵਾਲੇ ਜਿਹੜੇ ਅੰਕ ਨੇ, ਉਹਨਾਂ ਵਿੱਚੋਂ ਪਹਿਲਾ ਅੰਕ ਹੁੰਦਾ ਜਿਹੜਾ ਉਹ 10ਵਾਂ ਹੁੰਦਾ, ਦੂਜਾ ਅੰਕ 100ਵਾਂ ਹੁੰਦਾ ਅਤੇ ਤੀਜਾ ਅੰਕ ਹਜ਼ਾਰਵਾਂ ਹੁੰਦਾ। ਹੁਣ 7 ਆ ਜਿਹੜਾ ਹਜ਼ਾਰਵਾਂ ਅੰਕ ਹੈ, ਸੋ ਹਜ਼ਾਰਵੇਂ ਨੂੰ ਆਪਾਂ ਕਿਵੇਂ ਲਿਖਾਂਗੇ? 7/1000। ਤਾਂ ਇਹਦੇ ਲਈ ਸਹੀ ਆਪਸ਼ਨ 7/1000 ਆਉਣੀ ਸੀ, ਜਿਹੜੀ ਕਿ ਚੌਥੀ ਆਪਸ਼ਨ ਹੈ। ਅਗਲਾ ਕੁਐਸਚਨ ਬੇਟਾ ਚੌਥਾ, ਹੇਠਾਂ ਦਿੱਤੇ ਆਕਾਰ ਵਿੱਚ ਕਿੰਨੇ ਸ਼ਿਖਰ ਹਨ? ਕਿੰਨੇ ਸ਼ਿਖਰ ਹਨ ਬੇਟਾ? 5, 1 2 3 4 ਤੇ 5। ਸਹੀ ਆਪਸ਼ਨ ਦੂਜੀ ਆਪਸ਼ਨ ਆਉਣੀ ਸੀ।
ਅਗਲਾ, ਕਿਹੜਾ ਬਿੰਦੂ ਦਿੱਤੀ ਵਕਰ ਦੇ ਅੰਦਰਲੇ ਭਾਗ ਵਿੱਚ ਸਥਿਤ ਹੈ? ਅੰਦਰਲੇ ਭਾਗ ਦੇ ਵਿੱਚ ਕਿਹੜਾ ਬਿੰਦੂ ਆ ਬੇਟਾ? P। ਤਾਂ ਕਿਹੜੀ ਆਪਸ਼ਨ ਸਹੀ ਹੋਣੀ ਸੀ? ਤੀਜੀ ਆਪਸ਼ਨ। ਅਗਲਾ, ਸਵੇਰੇ ਤਾਪਮਾਨ 5 ਡਿਗਰੀ ਸੈਲਸੀਅਸ ਸੀ, ਸ਼ਾਮ ਤੱਕ ਤਾਪਮਾਨ 15 ਡਿਗਰੀ ਸੈਲਸੀਅਸ ਹੋਰ ਘਟ ਗਿਆ, ਸ਼ਾਮ ਦਾ ਤਾਪਮਾਨ ਦੱਸੋ। ਪਹਿਲਾਂ 5 ਸੀ, ਵਿੱਚੋਂ 15 ਹੋਰ ਘਟ ਗਿਆ, ਕਿੰਨਾ ਬਚਿਆ ਬੇਟਾ? -10 ਡਿਗਰੀ ਸੈਲਸੀਅਸ। 10 ਹੀ ਬਚਿਆ ਨਾ, 15 ਚੋਂ 5 ਘਟਾਵਾਂਗੇ ਤਾਂ 10 ਬਚੂਗਾ, ਪਰ ਜੇ 5 ਚੋਂ 15 ਘਟਾਵਾਂਗੇ ਤਾਂ -10 ਆਏਗਾ। ਪਹਿਲੀ ਆਪਸ਼ਨ ਸਹੀ ਆਉਣੀ ਸੀ। ਠੀਕ ਹੈ ਬੇਟਾ ਜੀ। ਅਗਲਾ, ਹੇਠਾਂ ਦਿੱਤੀਆਂ ਭਿੰਨਾਂ ਵਿੱਚੋਂ ਕਿਹੜੀਆਂ ਸਮਾਨ ਭਿੰਨਾਂ ਹਨ? ਸਮਾਨ ਭਿੰਨਾਂ ਉਹ ਹੁੰਦੀਆਂ ਜਿਨ੍ਹਾਂ ਦੇ ਹਰ ਬਰਾਬਰ ਹੁੰਦੇ ਨੇ। ਇਹ ਭਿੰਨਾਂ ਸਮਾਨ ਨਹੀਂ ਕਿਉਂਕਿ ਇਹਨਾਂ ਦੇ ਵਿੱਚ ਹਰ ਬਰਾਬਰ ਨੇ। 11 11 11, ਸਾਰਿਆਂ ਦੀ ਹਰ 11 ਹੈ। ਅਗਲਾ, ਸੋਹਣ ਦੀ ਕਮੀਜ਼ ਉੱਪਰ 9 ਬਟਨ ਲੱਗੇ ਹਨ, ਉਹਨਾਂ ਵਿੱਚੋਂ 3 ਬਟਨ ਡਿੱਗ ਗਏ। ਸੋਹਣ ਦੀ ਕਮੀਜ਼ ਤੋਂ ਡਿੱਗੇ ਹੋਏ ਬਟਨਾਂ ਦੀ ਭਿੰਨ ਕੀ ਹੋਏਗੀ? ਕੀ ਹੋਏਗੀ ਵੀ ਡਿੱਗੇ ਹੋਏ ਬਟਨ ਕਿੰਨੇ ਨੇ? 3। ਕੁੱਲ ਬਟਨ ਕਿੰਨੇ ਨੇ? 9। ਤਾਂ ਭਿੰਨ ਹੋਊਗੀ 3/9। ਅੱਗੇ ਫਿਰ ਇਹਨੂੰ ਆਪਾਂ ਕੱਟ ਦਾਂਗੇ, 3 ਏਕਮ 3, ਤੀਓ ਤੀਆ 9, ਮਤਲਬ 1/3। 1/3 ਇਹਦੇ ਲਈ ਸਹੀ ਉੱਤਰ ਆਏਗਾ। ਆਪਾਂ ਦੇਖਦੇ ਹਾਂ ਆਪਸ਼ਨਾਂ ਦੇ ਵਿੱਚ, ਤੀਜੀ ਆਪਸ਼ਨ 1/3 ਇਹਦੇ ਲਈ ਸਹੀ ਆਪਸ਼ਨ ਆਏਗੀ। ਅਗਲਾ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਦਿੱਤੇ ਚਿੱਤਰ ਨੂੰ ਦਰਸਾਉਂਦਾ ਹੈ? ਕਿਹੜਾ ਦਰਸਾਉਂਦਾ ਵੀ ਕਿਹੜੀ ਚੀਜ਼ ਹੈ ਇਹ? ਕਿਰਨ ਹੈ। ਇੱਕ ਪਾਸੋਂ ਬੰਦ ਹੈ, ਦੂਜੇ ਪਾਸੋਂ ਵਧ ਰਹੀ ਹੈ। ਜਿਹੜੀ ਦੋਨੋਂ ਪਾਸੋਂ ਵੱਧਦੀ ਹੈ ਉਹ ਰੇਖਾ ਹੁੰਦੀ ਹੈ, ਜਿਹੜੀ ਇੱਕ ਪਾਸੋਂ ਵੱਧਦੀ ਹੈ ਉਹ ਕਿਰਨ ਹੁੰਦੀ ਹੈ। ਇਹ ਕਿਰਨ ਹੈ। ਅਗਲਾ, ਚਿੰਨ੍ਹਿਤ ਕੋਣ ਦਾ ਨਾਮ ਕੀ ਹੈ? ਜਿਹੜਾ ਕੋਣ ਬਣਾਇਆ ਹੋਇਆ ਇੱਥੇ, ਇਹ ਵਾਲਾ ਕੋਣ ਬਣਾਇਆ ਹੋਇਆ ਇਹ, ਇਹਦਾ ਨਾਮ ਆਪਾਂ ਦੱਸਣਾ। ਕੀ ਨਾਮ ਹੈ ਬੇਟਾ ਇਹਦਾ? EAF। ਇਹ ਹੈ ਨਾ EAF, ਕੋਣ EAF, ਜਿੱਥੇ ਕੋਣ ਬਣ ਰਿਹਾ ਉਸ ਸ਼ਿਖਰ ਨੂੰ ਆਪਾਂ ਵਿਚਾਲੇ ਲੈਣਾ, ਤਾਂ ਇਸ ਦਾ ਨਾਮ ਬਣੇਗਾ EAF। Third option ਇਹਦੇ ਲਈ ਸਹੀ ਆਏਗੀ। ਅਗਲਾ, ਹੇਠਾਂ ਦਿੱਤੇ ਚਿੱਤਰ ਵਿੱਚ PO ਕੀ ਦਰਸਾਉਂਦਾ ਹੈ? ਤਾਂ ਸ਼ਾਬਾਸ਼ ਬੇਟਾ, ਸਭ ਨੇ ਕੀਤਾ ਹੋਣਾ। ਕੀ ਦਰਸਾਉਂਦਾ ਹੈ? ਅਰਧ ਵਿਆਸ। ਚੱਕਰ ਦੇ ਕੇਂਦਰ ਤੋਂ ਚੱਕਰ ਦੇ ਉੱਪਰ ਕਿਸੇ ਵੀ ਬਿੰਦੂ ਦੀ ਦੂਰੀ ਹੈ ਜਿਹੜੀ ਉਹ ਕੀ ਹੁੰਦੀ ਹੈ? ਚੱਕਰ ਦਾ ਅਰਧ ਵਿਆਸ ਹੁੰਦੀ ਹੈ। ਅਗਲਾ, ਹੇਠਾਂ ਦਿੱਤੇ ਚਿੱਤਰ ਵਿੱਚ ਡਿਗਰੀ ਵਿੱਚ ਕੋਣ ਦਾ ਮਾਪ ਕੀ ਹੈ? ਦੇਖੋ ਬੇਟਾ, ਡਿਗਰੀ ਵਿੱਚ ਆਪਾਂ ਦੱਸਣਾ ਕੋਣ ਦਾ ਮਾਪ, ਕਿੰਨੇ ਡਿਗਰੀ ਦਾ ਕੋਣ ਹੈ। ਦੇਖੋ 140 ਤੇ 150 ਦੇ ਵਿੱਚ ਕਿੰਨੇ ਡਿਗਰੀ ਦਾ ਹੈ? 145 ਡਿਗਰੀ ਦਾ। ਸ਼ਾਬਾਸ਼।
ਅਗਲਾ, ਇੱਕ ਬਾਕਸ ਦੀ ਲੰਬਾਈ, ਚੌੜਾਈ ਅਤੇ ਉਚਾਈ ਕ੍ਰਮਵਾਰ 75 ਸੈਂਟੀਮੀਟਰ, 85 ਸੈਂਟੀਮੀਟਰ ਤੇ 95 ਸੈਂਟੀਮੀਟਰ ਹੈ। ਵੱਧ ਤੋਂ ਵੱਧ ਲੰਬੀ ਟੇਪ ਦੀ ਲੰਬਾਈ ਕਿੰਨੀ ਹੋਏਗੀ ਜਿਹੜੀ ਤਿੰਨੇ ਦਿਸ਼ਾਵਾਂ ਨੂੰ ਪੂਰਾ ਪੂਰਾ ਮਾਪ ਸਕੇ? ਪੂਰਾ ਪੂਰਾ ਮਾਪ ਸਕੇ ਮਤਲਬ ਆਪਾਂ ਨੇ ਮੰਮਾ ਸੱਸਾ ਬਾਹ ਪਤਾ ਕਰਨਾ ਸੀ ਇਹਨਾਂ ਦੇ ਵਿੱਚੋਂ। 75, 85 ਤੇ 95 ਦਾ ਮੰਮਾ ਸੱਸਾ ਬਾਹ ਕਿੰਨਾ ਆਏਗਾ ਬੇਟਾ? 5। ਤਾਂ ਲੰਬੀ ਟੇਪ ਦੀ ਲੰਬਾਈ ਕਿੰਨੀ ਹੋਏਗੀ? 5 ਸੈਂਟੀਮੀਟਰ ਹੋਏਗੀ। ਠੀਕ ਹੈ ਬੇਟਾ ਜੀ, ਇਹਦੇ ਲਈ ਸਹੀ ਆਪਸ਼ਨ ਫੋਰਥ ਆਪਸ਼ਨ ਹੋਣੀ ਸੀ, 5 ਸੈਂਟੀਮੀਟਰ। ਸੰਖਿਆ 5 ਦਾ ਨਮੂਨਾ ਹੇਠ ਦਿੱਤਿਆਂ ਵਿੱਚੋਂ ਕਿਹੜਾ ਆਕਾਰ ਦਰਸਾਉਂਦਾ ਹੈ? ਸੰਖਿਆ 5 ਦੇ ਵਿੱਚੋਂ ਕਿਹੜਾ ਆਕਾਰ ਦਰਸਾਉਂਦਾ ਵੀ? ਆਇਤ 4 'ਚ ਹੀ ਬਣ ਜੂਗੀ, 8 'ਚ ਬਣ ਜੂਗੀ, ਜਾਂ ਵਰਗ ਵੀ 4 'ਚ ਬਣ ਜੂ, ਤਿਕੋਣ 3 'ਚ ਬਣੂਗੀ, ਤਾਂ 5 'ਚ ਕੀ ਬਣ ਸਕਦਾ? ਰੇਖਾ ਹੀ ਬਣ ਸਕਦੀ ਹੈ। ਐਵੇਂ ਲੱਗ ਸਕਦੇ ਨੇ 3, 4, 5, ਇੱਕ ਰੇਖਾ ਬਣ ਸਕਦੀ ਹੈ। ਠੀਕ ਹੈ, ਤਾਂ ਇਹਦੇ ਲਈ ਫਸਟ ਆਪਸ਼ਨ ਸਹੀ ਆਉਣੀ ਸੀ। ਅਗਲਾ ਕੁਐਸਚਨ, ਦਿੱਤਾ ਚਿੱਤਰ ਤ੍ਰਿਭੁਜ ਦੀ ਕਿਹੜੀ ਕਿਸਮ ਦਰਸਾ ਰਿਹਾ ਹੈ? ਕਿਹੜੀ ਕਿਸਮ ਦਰਸਾ ਰਿਹਾ ਬੇਟਾ? ਅਧਿਕ ਕੋਣੀ ਤਿਕੋਣ ਨੂੰ ਦਰਸਾ ਰਿਹਾ, ਕਿਉਂਕਿ ਇਹਦੇ ਵਿੱਚ ਇੱਕ ਕੋਣ 90 ਡਿਗਰੀ ਤੋਂ ਵੱਧ ਹੈ। ਇਹ ਵਾਲਾ ਕੋਣ ਆ ਜਿਹੜਾ ਉਹ 90 ਡਿਗਰੀ ਤੋਂ ਜ਼ਿਆਦਾ ਹੈ। ਠੀਕ ਹੈ ਬੇਟਾ ਜੀ, ਅਧਿਕ ਕੋਣੀ ਤ੍ਰਿਭੁਜ ਉਹ ਹੁੰਦੀ ਹੈ ਜਿਹਦੇ ਵਿੱਚ ਇੱਕ ਕੋਣ 90 ਡਿਗਰੀ ਤੋਂ ਜ਼ਿਆਦਾ ਹੋਵੇ। ਠੀਕ ਹੈ, ਨਿਊਨ ਕੋਣੀ ਤਿਕੋਣ ਉਹ ਹੁੰਦੀ ਹੈ ਜਿਹਦੇ ਵਿੱਚ ਤਿੰਨੇ ਕੋਣ 90 ਡਿਗਰੀ ਤੋਂ ਘੱਟ ਹੋਣ। ਸਮਕੋਣ ਤਿਕੋਣ ਉਹ ਹੁੰਦੀ ਹੈ ਜਿਹਦੇ ਵਿੱਚ ਇੱਕ ਕੋਣ 90 ਡਿਗਰੀ ਦਾ ਹੋਵੇ। ਅਗਲਾ, ਹੇਠਾਂ ਦਿੱਤੇ ਆਕਾਰਾਂ ਵਿੱਚ ਕੀ ਸਾਂਝਾ ਹੈ? ਸਾਂਝਾ ਦੱਸਣਾ ਆਪਾਂ, ਕੀ ਕਾਮਨ ਕੀ ਹੈ ਇਹਨਾਂ ਦੇ ਵਿੱਚ। ਇਹ ਸਾਰੀਆਂ ਚਤੁਰਭੁਜਾਵਾਂ ਹਨ, ਇਹ ਸਾਰੀਆਂ ਆਇਤਾਂ ਹਨ, ਇਹ ਸਾਰੇ ਵਰਗ ਹਨ, ਇਹਨਾਂ ਵਿੱਚੋਂ ਕੋਈ ਨਹੀਂ। ਦੇਖੋ ਬੇਟਾ ਜੀ, ਆਹੀ ਇਕੱਲਾ ਵਰਗ, ਸਾਰੇ ਵਰਗ ਨਹੀਂ ਹੈਗੇ, ਤਾਂ ਇਹ ਆਪਸ਼ਨ ਨਹੀਂ ਆਊਗੀ। ਆਹ ਇਕੱਲੀ ਆਇਤ ਹੈ, ਸਾਰੀਆਂ ਆਇਤਾਂ ਨਹੀਂ ਹੈਗੀਆਂ, ਇਹ ਆਪਸ਼ਨ ਵੀ ਨਹੀਂ ਆਏਗੀ। ਪਰ ਇਹ ਸਾਰੀਆਂ ਚਤੁਰਭੁਜ ਨੇ, ਮਤਲਬ ਚਾਰ ਭੁਜਾਵਾਂ ਤੋਂ ਮਿਲ ਕੇ ਬਣੀਆਂ ਨੇ। ਪਹਿਲੀ ਆਪਸ਼ਨ ਇਸ ਲਈ, ਇਸ ਕੁਐਸਚਨ ਦੇ ਲਈ ਸਹੀ ਉੱਤਰ ਆਏਗੀ। ਅਗਲਾ, ਹੇਠਾਂ ਦਿੱਤੇ ਵਿਸਤ੍ਰਿਤ ਰੂਪ ਲਈ ਕਿਹੜੀ ਸੰਖਿਆ ਹੈ? ਤਾਂ ਗੁਣਾ ਕਰਕੇ ਜੋੜਨਾ, ਪਹਿਲਾਂ ਗੁਣਾ ਕਰ ਲਓ। 2 ਨੂੰ 10,000 ਨਾਲ ਗੁਣਾ ਕੀਤੀ ਬੇਟਾ, ਇੱਥੋਂ ਕੀ ਬਣ ਜਾਏਗਾ? 20,000। ਠੀਕ ਹੈ, ਫਿਰ 8 ਨੂੰ 10 ਨਾਲ ਕੀਤੀ, ਕਿੰਨਾ ਬਣ ਜਾਏਗਾ? 80। ਫਿਰ 5 ਨੂੰ 1 ਨਾਲ ਕੀਤੀ, ਕਿੰਨਾ ਬਣ ਜਾਏਗਾ? 5। ਸਾਰਿਆਂ ਨੂੰ ਜੋੜ ਦਿਓ ਤਾਂ ਆਪਣੇ ਕੋਲੇ ਕਿੰਨਾ ਬਣ ਜਾਏਗਾ? 20,085, ਜਿਹੜੀ ਕਿ ਕਿਹੜੀ ਆਪਸ਼ਨ ਹੈ ਬੇਟਾ? ਇਹ ਪਹਿਲੀ ਆਪਸ਼ਨ ਹੈ, ਇਹ ਆਉਣਾ ਸੀ ਇਹਦੇ ਲਈ ਸਹੀ ਉੱਤਰ। ਅਗਲਾ, ਹੇਠਾਂ ਦਿੱਤੀ 3D ਆਕ੍ਰਿਤੀ ਨੂੰ ਪਛਾਣੋ। ਤਿੰਨ ਪਸਾਰੀ ਆਕ੍ਰਿਤੀ ਹੈ, 3 ਡਾਇਮੈਂਸ਼ਨਲ ਆਕ੍ਰਿਤੀ ਕਿਹੜੀ ਹੈ ਵੀ? ਫੁੱਟਬਾਲ ਦੀ ਬਣਾਈ ਹੋਈ ਹੈ, ਤਾਂ ਕਿਹੜਾ ਰੂਪ ਹੈ ਇਹ? ਗੋਲਾ ਹੈ, ਸਫੀਅਰ। ਅਗਲਾ, ਹੇਠਾਂ ਦਿੱਤੇ ਚਿੱਤਰ ਵਿੱਚ ਕਿਤਾਬ ਦਾ ਖੁੱਲ੍ਹਣਾ ਕੋਣ ਕਿਹੜੀ ਕਿਸਮ ਨੂੰ ਦਰਸਾ ਰਿਹਾ ਹੈ? ਕਿਹੜਾ ਕੋਣ ਆ ਬੇਟਾ ਜੀ? ਸਭ ਨੇ ਦਿੱਤਾ ਹੋਣਾ ਜਵਾਬ, ਇਹ ਨਿਊਨ ਕੋਣ ਹੈ, ਕਿਉਂਕਿ ਇੱਥੇ ਸਮਕੋਣ ਬਣਨਾ ਸੀ ਤਾਂ ਇਹ ਇੱਧਰੋਂ ਘੱਟ ਆ ਗਿਆ, ਤਾਂ ਇਹ ਕਿਹੜਾ ਕੋਣ ਹੈ? ਨਿਊਨ ਕੋਣ ਹੈ। ਲਾਸਟ ਕੁਐਸਚਨ, 20ਵਾਂ ਕੁਐਸਚਨ, 2.58 ਮਾਈਨਸ 1.32 ਦਾ ਮੁੱਲ ਹੈ। ਵੈਲਿਊ ਦੱਸਣੀ ਇਹਦੀ, ਆਪਾਂ ਘਟਾ ਕਰਨੀ ਸੀ, ਸੌਖਾ ਹੀ ਸੀ। 2.58 ਮਾਈਨਸ 1.32, ਘਟਾ ਕਰ ਦਿਓ। 8 ਚੋਂ 2 ਕੱਢੇ 6, 5 ਚੋਂ 3 ਕੱਢੇ 2 ਤੇ 2 ਚੋਂ 1 ਕੱਢਿਆ 1, ਤੇ ਇਹਦੇ ਲਈ ਸਹੀ ਆਪਸ਼ਨ ਕੀ ਆਉਣੀ ਸੀ? 1.26, ਜਿਹੜੀ ਕਿ ਚੌਥੀ ਆਪਸ਼ਨ ਆਉਣੀ ਸੀ। ਠੀਕ ਹੈ ਜੀ, ਇਹ ਸੀ ਤੁਹਾਡਾ ਮੈਥ ਵਾਲਾ ਛੇਵੀਂ ਦਾ ਪੇਪਰ। ਮੈਨੂੰ ਉਮੀਦ ਆ ਤੁਹਾਨੂੰ ਇਹ ਸਮਝ ਲੱਗ ਗਿਆ ਹੋਣਾ ਤੇ ਤੁਹਾਡੇ ਉੱਤਰਾਂ ਦੇ ਮਿਲਾਨ ਵੀ ਹੋ ਗਏ ਹੋਣਗੇ। ਧੰਨਵਾਦ ਤੁਹਾਡਾ।